ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਲਖਨਊ ਦੇ ਪਾਨਖੇਰਾ ਪਿੰਡ ਦਾ ਰਹਿਣ ਵਾਲਾ ਸੀ ਮਨੋਜ। ਮਨੋਜ ਰਾਤ ਦੇ ਅੱਠ ਵਜੇ ਆਪਣੇ ਦੋਸਤ ਰੋਹਿਤ ਰਾਜਪੂਤ ਨੂੰ ਫੋਨ ਕਰਦਾ ਹੈ, ਉਹਨੂੰ ਆਪਣੇ ਨਾਲ ਚੱਲਣ ਵਾਸਤੇ ਕਿਤੇ ਬੁਲਾਉਂਦਾ ਹੈ। ਪਹਿਲਾਂ ਤਾਂ ਰੋਹਿਤ ਉਹਨੂੰ ਮਨਾ ਕਰ ਦਿੰਦਾ ਹੈ, ਪਰ ਫਿਰ ਜਿਸ ਤਰ੍ਹਾਂ ਹੀ ਉਹ ਜ਼ਿਆਦਾ ਜ਼ੋਰ ਪਾਉਂਦਾ ਹੈ ਤੇ ਉਸ ਤੋਂ ਬਾਅਦ ਰੋਹਿਤ ਮੰਨ ਜਾਂਦਾ ਹੈ। ਦੋਨੇ ਜਾਣੇ ਹੀ ਆਪਣੇ ਘਰਾਂ ਦੇ ਵਿੱਚ ਇਹ ਬੋਲ ਕੇ ਜਾਂਦੇ ਨੇ ਕਿ ਉਹ ਕਿਸੇ ਦੋਸਤ ਦੀ ਪਾਰਟੀ ਤੇ ਜਾ ਰਹੇ ਨੇ ਤੇ ਇਹਨਾਂ ਨੇ ਕੁਝ ਘੰਟਿਆਂ ਬਾਅਦ ਹੀ ਵਾਪਸ ਆ ਜਾਣਾ ਹੈ। ਪਰ ਸਮਾਂ ਬੀਤਦਾ ਜਾਂਦਾ ਹੈ ਤੇ ਰਾਤ ਦੇ ਦਸ ਗਿਆਰਾਂ ਦਾ ਟਾਈਮ ਹੋ ਜਾਂਦਾ ਹੈ, ਪਰ ਇਹ ਦੋਨੇ ਜਾਣੇ ਹਜੇ ਤੱਕ ਆਪਣੇ ਘਰਾਂ ਦੇ ਵਿੱਚ ਵਾਪਸ ਨਹੀਂ ਆਏ ਸਨ। ਪਰੇਸ਼ਾਨ ਹੋ ਕੇ ਇਹਨਾਂ ਦੇ ਘਰ ਵਾਲੇ ਜਦੋਂ ਇਹਨਾਂ ਦੇ ਫੋਨ ਦੇ ਉੱਤੇ ਫੋਨ ਕਰਦੇ ਨੇ ਤਾਂ ਇਹਨਾਂ ਦੇ ਮੋਬਾਈਲ ਸਵਿਚ ਆਫ ਆ ਰਹੇ ਸਨ। ਹੁਣ ਇਹਨਾਂ ਦੇ ਪਿੰਡ ਦੇ ਬਾਹਰ ਫਿਰਨੀ ਦੇ ਉੱਤੇ ਇੱਕ ਛੱਪੜ ਦੀ ਪੁਲੀ ਹੁੰਦੀ ਹੈ, ਜਿਹਦੇ ਉੱਪਰੋਂ ਦੀ ਇੱਕ ਬੰਦਾ ਰਾਤ ਨੂੰ ਦਸ ਵਜੇ ਦੇ ਕਰੀਬ ਲੰਘ ਰਿਹਾ ਹੁੰਦਾ ਹੈ ਤੇ ਇਹਨੂੰ ਹੁਣ ਇਸ ਪੁਲੀ ਦੇ ਉੱਤੇ ਦੋ ਮੁੰਡੇ ਡਿੱਗੇ ਹੋਏ ਮਿਲਦੇ ਨੇ, ਜਿਹੜੇ ਕਿ ਬੇਸੁੱਧ ਹੋ ਕੇ ਪਏ ਹੋਏ ਸਨ। ਇਹਨਾਂ ਦੇ ਲਾਗੇ ਜਾ ਕੇ ਜਦੋਂ ਇਹਨੇ ਵੇਖਿਆ ਤਾਂ ਬਹੁਤ ਸਾਰਾ ਖੂਨ ਡੁੱਲਿਆ ਹੋਇਆ ਸੀ। ਇਹ ਬੰਦਾ ਇਹਨਾਂ ਦੇ ਪਿੰਡ ਦਾ ਹੀ ਸੀ। ਜਦੋਂ ਇਹਨੇ ਲਾਗੇ ਜਾ ਕੇ ਵੇਖਿਆ ਤਾਂ ਇਹਨੂੰ ਇਹ ਪਤਾ ਚੱਲਦਾ ਹੈ ਕਿ ਇਹ ਮੁੰਡੇ ਕੋਈ ਹੋਰ ਨਹੀਂ ਬਲਕਿ ਜਿਹੜੇ ਕੁਝ ਘੰਟੇ ਪਹਿਲਾਂ ਹੀ ਆਪਣੇ ਦੋਸਤ ਦੀ ਪਾਰਟੀ ਤੇ ਗਏ ਸਨ, ਮਨੋਜ ਤੇ ਰੋਹਿਤ, ਇਹ ਦੋਨੇ ਜਾਣੇ ਹੀ ਪਏ ਹੋਏ ਸਨ। ਇਹ ਬੰਦਾ ਹੁਣ ਭੱਜਾ ਭੱਜਾ ਜਾਂਦਾ ਹੈ ਪਿੰਡ ਦੇ ਵਿੱਚ ਤੇ ਮਨੋਜ ਤੇ ਰੋਹਿਤ ਦੇ ਘਰ ਵਾਲਿਆਂ ਨੂੰ ਨਾਲ ਲੈ ਕੇ ਆਉਂਦਾ ਹੈ। ਪਿੰਡ ਦੇ ਕਈ ਲੋਕਾਂ ਨੂੰ ਇਕੱਠਾ ਕਰਕੇ ਇਹ ਪੁਲੀ ਤੇ ਜਦੋਂ ਆਉਂਦਾ ਹੈ ਤਾਂ ਜਦੋਂ ਇਹ ਸਾਰੇ ਬੰਦੇ ਇਕੱਠੇ ਹੋ ਕੇ ਇਹਨਾਂ ਦੀ ਜਾਂਚ ਕਰਦੇ ਨੇ ਤਾਂ ਪਤਾ ਚੱਲਦਾ ਹੈ ਕਿ ਰੋਹਿਤ ਤੇ ਮਨੋਜ ਮਰ ਚੁੱਕੇ ਨੇ। ਹੁਣ ਇਹਨਾਂ ਦੇ ਵਿੱਚੋਂ ਹੀ ਕੋਈ ਜਣਾ ਪੁਲਿਸ ਨੂੰ ਫੋਨ ਕਰਦਾ ਹੈ ਤੇ ਪੁਲਿਸ ਵੀ ਮੌਕੇ ਤੇ ਆ ਜਾਂਦੀ ਹੈ। ਪੁਲਿਸ ਦੀ ਮੁੱਢਲੀ ਜਾਂਚ ਦੇ ਵਿੱਚ ਇਹ ਪਤਾ ਚੱਲਦਾ ਹੈ ਕਿ ਇਹਨਾਂ ਦੋਨਾਂ ਨੂੰ ਕਿਸੇ ਨੇ ਬੜੀ ਹੀ ਬੇਰਹਿਮੀ ਦੇ ਨਾਲ ਮਾਰਿਆ ਸੀ, ਕਿਉਂਕਿ ਇਹਨਾਂ ਦੋਨਾਂ ਦੇ ਸਰੀਰ ਦੇ ਉੱਤੇ ਸੱਟਾਂ ਦੇ ਨਿਸ਼ਾਨ ਸਨ। ਹੁਣ ਪੁਲਿਸ ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਇਹਨਾਂ ਦੀ ਕੋਈ ਪੁਰਾਣੀ ਦੁਸ਼ਮਣੀ ਹੋਵੇਗੀ ਤੇ ਇਹੀ ਦੁਸ਼ਮਣੀ ਦੇ ਚਲਦਿਆਂ ਕਿਸੇ ਨੇ ਜਦੋਂ ਰਸਤੇ ਦੇ ਵਿੱਚ ਇਹ ਜਾ ਰਹੇ ਹੋਣਗੇ ਤੇ ਇਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਹੋਵੇਗਾ ਤੇ ਇਹਨਾਂ ਨੂੰ ਜਾਨੋਂ ਮਾਰ ਦਿੱਤਾ। ਪਰ ਅੱਗੇ ਜਾ ਕੇ ਜਦੋਂ ਇਸ ਕੇਸ ਦਾ ਖੁਲਾਸਾ ਹੋਇਆ ਤਾਂ ਇਹ ਖੁਲਾਸਾ ਹੋਣ ਤੋਂ ਬਾਅਦ ਲੋਕਾਂ ਨੇ ਇਹ ਬਿਲਕੁਲ ਵੀ ਨਹੀਂ ਸੋਚਿਆ ਸੀ ਕਿ ਵਾਕਈ ਹੀ ਇਹਨਾਂ ਦੇ ਨਾਲ ਇਦਾਂ ਵੀ ਹੋ ਸਕਦਾ ਹੈ। ਆਖਿਰ ਮਨੋਜ ਤੇ ਰੋਹਿਤ ਦਾ ਕਤਲ ਕਿਹਨੇ ਕੀਤਾ ਸੀ ਤੇ ਕਿਉਂ ਕੀਤਾ ਸੀ? ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਹੋਸਟ ਰਵੀ ਤੇ ਤੁਸੀਂ ਦੇਖ ਰਹੇ ਹੋ Kundal Crime। ਇਹ ਜਿਹੜਾ ਮਨੋਜ ਸੀ, ਇਹ I T I the student ਸੀ ਤੇ ਦੂਜਾ ਜਿਹੜਾ ਸੀ ਰੋਹਿਤ, ਇਹ ਰੇਲਵੇ ਦੇ ਟੈਕਨੀਸ਼ੀਅਨ ਦੇ ਐਗਜ਼ਾਮ ਦੇ ਵਿੱਚ ਹੁਣੇ-ਹੁਣੇ ਸਿਲੈਕਟ ਹੋਇਆ ਸੀ, ਯਾਨੀ ਕਿ ਬਹੁਤ ਜਲਦੀ ਹੀ ਉਹਨੂੰ ਰੇਲਵੇ ਦੀ ਨੌਕਰੀ ਮਿਲਣ ਵਾਲੀ ਸੀ। ਪਰ ਕਹਿੰਦੇ ਨੇ ਕਿ ਜੇਕਰ ਬੰਦਾ ਹਾਥੀ ਤੇ ਬੈਠਾ ਹੋਵੇ ਤਾਂ ਦਿਨ ਮਾੜੇ ਚੱਲਦੇ ਹੋਣ ਤਾਂ ਉਹਨੂੰ ਕੁੱਤਾ ਵੀ ਵੱਢ ਲੈਂਦਾ ਹੈ, ਤੇ ਕੁਝ ਇਸੇ ਤਰ੍ਹਾਂ ਹੀ ਰੋਹਿਤ ਦੇ ਨਾਲ ਵੀ ਹੋਇਆ ਸੀ। ਰੋਹਿਤ ਆਪਣੇ ਘਰ ਦੇ ਵਿੱਚ ਬੈਠਾ ਹੋਇਆ ਸੀ, ਪਰ ਉਹਦਾ ਦੋਸਤ ਮਨੋਜ ਉਹਨੂੰ ਬੁਲਾ ਕੇ ਲੈ ਜਾਂਦਾ ਹੈ। ਹੁਣ ਇਹਨਾਂ ਦੋਵਾਂ ਦੀ ਪੋਸਟਮਾਰਟਮ ਦੀ ਰਿਪੋਰਟ ਵੀ ਆ ਜਾਂਦੀ ਹੈ, ਜਿਸ ਦੇ ਵਿੱਚ ਇਹ ਪਤਾ ਚੱਲਦਾ ਹੈ ਕਿ ਜਿਹੜਾ ਮਨੋਜ ਹੈ, ਇਹਦੇ ਉੱਤੇ ਲਗਭਗ ਬਾਈ ਤੋਂ ਤੇਈ ਵਾਰ ਕਿਸੇ ਨੇ ਤੇਜ਼ਧਾਰ ਹਥਿਆਰ ਦੇ ਨਾਲ ਕੀਤੇ ਸਨ ਤੇ ਜਿਹੜਾ ਰੋਹਿਤ ਸੀ, ਇਹਦੇ ਉੱਤੇ ਚਾਰ ਤੋਂ ਪੰਜ ਵਾਰ ਕੀਤੇ ਸਨ।
ਇਸ ਤੋਂ ਇਹੀ ਲੱਗ ਰਿਹਾ ਸੀ ਕਿ ਜਿਹੜੇ ਇਹਨਾਂ ਨੂੰ ਕਤਲ ਕਰਨ ਆਏ ਸਨ, ਉਹਨਾਂ ਦੀ ਦੁਸ਼ਮਣੀ ਮਨੋਜ ਦੇ ਨਾਲ ਸੀ। ਉਹ ਸਿਰਫ ਮਨੋਜ ਨੂੰ ਹੀ ਮਾਰਨ ਵਾਸਤੇ ਆਏ ਸਨ, ਪਰ ਕਿਉਂਕਿ ਇਹ ਰੋਹਿਤ ਇਹਦੇ ਨਾਲ ਸੀ ਤੇ ਇਸ ਲਈ ਇਹਨੂੰ ਵੀ ਮਾਰਨਾ ਪਿਆ। ਹੁਣ ਪੁਲਿਸ ਵਾਲੇ ਇਹਨਾਂ ਦੋਨਾਂ ਦੇ ਬਾਰੇ ਪਿੰਡ ਵਾਲਿਆਂ ਕੋਲੋਂ ਜਾਂਚ ਕਰਦੇ ਨੇ ਤੇ ਇਹਨਾਂ ਦੀ ਹੁਣ ਫੋਨ ਦੀ ਸੀ ਡੀ ਆਰ ਵਗੈਰਾ ਵੀ ਚੈੱਕ ਕੀਤੀ ਜਾਂਦੀ ਹੈ, ਤੇ ਜਿਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਰੋਹਿਤ ਦੀ ਕੋਲ ਡਿਟੇਲ ਦੇ ਵਿੱਚੋਂ ਕੁਝ ਜ਼ਿਆਦਾ ਨਹੀਂ ਦਿਖਾਈ ਦਿੰਦਾ, ਪਰ ਜਿਹੜਾ ਮਨੋਜ ਸੀ ਇਹਦੀ ਕੋਲ ਡਿਟੇਲ ਦੇ ਵਿੱਚੋਂ ਕੁਝ ਅਜਿਹਾ ਮਿਲਦਾ ਹੈ ਜਿਹਦੇ ਨਾਲ ਇਸ ਕੇਸ ਦਾ ਪੂਰੀ ਤਰ੍ਹਾਂ ਰੁਖ ਹੀ ਬਦਲ ਜਾਂਦਾ ਹੈ। ਹੁਣ ਪੁਲਿਸ ਨੂੰ ਪਤਾ ਚੱਲਦਾ ਹੈ ਕਿ ਜਿਹੜਾ ਮਨੋਜ ਸੀ ਇਹਦੇ ਫੋਨ ਦੇ ਵਿੱਚ ਦੋ ਸਿੰਮਾਂ ਸਨ। ਇੱਕ ਨੰਬਰ ਇਹਨੇ ਆਪਣੀ ਆਈਡੀ ਤੋਂ ਲਿਆ ਹੋਇਆ ਸੀ, ਜਿਹਦੇ ਤੇ ਇਹ ਆਪਣੇ ਘਰ ਵਾਲਿਆਂ ਤੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰਦਾ ਸੀ, ਪਰ ਇਹਦੇ ਫੋਨ ਦੇ ਵਿੱਚ ਦੂਸਰੀ ਇੱਕ ਸਿਮ ਸੀ ਜਿਹੜੀ ਇਹਨੇ ਸਿਮ ਫੇਕ ਆਈਡੀ ਤੇ ਲਈ ਹੋਈ ਸੀ, ਜਿਹਦੇ ਤੋਂ ਇਹ ਸਿਰਫ ਇੱਕੋ ਨੰਬਰ ਦੇ ਉੱਤੇ ਫੋਨ ਕਰਦਾ ਸੀ। ਕਿਉਂਕਿ ਪੁਲਿਸ ਵਾਲਿਆਂ ਨੂੰ ਹੁਣ ਪਿੰਡ ਵਾਲਿਆਂ ਤੋਂ ਇਹ ਵੀ ਪਤਾ ਚੱਲ ਗਿਆ ਸੀ ਕਿ ਮਨੋਜ ਕਾਲਜ ਟਾਈਮ ਤੋਂ ਹੀ ਇਹਦੀ ਇੱਕ ਗਰਲਫ੍ਰੈਂਡ ਸੀ ਜਿਹਨੂੰ ਇਹ ਬਹੁਤ ਪਿਆਰ ਕਰਦਾ ਸੀ। ਕਿਉਂਕਿ ਇਹ ਬੇਰੁਜ਼ਗਾਰ ਸੀ, ਇਸ ਲਈ ਇਸ ਕੁੜੀ ਦਾ ਘਰਦਿਆਂ ਨੇ ਇਹਦੇ ਨਾਲ ਵਿਆਹ ਨਹੀਂ ਕੀਤਾ ਸੀ ਤੇ ਨਾਲ ਦੇ ਪਿੰਡ ਦੇ ਵਿੱਚ ਰਹਿਣ ਵਾਲੇ ਇੱਕ ਪੁਲਿਸ ਵਾਲੇ ਦੇ ਨਾਲ ਇਸ ਕੁੜੀ ਦਾ ਵਿਆਹ ਕਰ ਦਿੱਤਾ ਸੀ। ਹੁਣ ਪੁਲਿਸ ਉਸ ਨੰਬਰ ਦੀ ਡਿਟੇਲ ਕੱਢਦੀ ਹੈ ਜਿਹਦੇ ਤੇ ਇਹ ਲੰਬੀਆਂ ਲੰਬੀਆਂ ਗੱਲਾਂ ਕਰਦਾ ਸੀ, ਤੇ ਜਿਸ ਤਰ੍ਹਾਂ ਪੁਲਿਸ ਨੂੰ ਸ਼ੱਕ ਸੀ ਇਹ ਨੰਬਰ ਕਿਸੇ ਹੋਰ ਦਾ ਨਹੀਂ ਨਿਕਲਦਾ, ਬਲਕਿ ਮਨੋਜ ਦੀ ਜਿਹੜੀ ਗਰਲਫ੍ਰੈਂਡ ਸੀ ਅੰਕਿਤਾ, ਉਹਦਾ ਹੀ ਇਹ ਨੰਬਰ ਨਿਕਲਦਾ ਹੈ। ਹੁਣ ਪੁਲਿਸ ਦੇ ਹੱਥ ਇੱਕ ਵੱਡਾ ਸਬੂਤ ਲੱਗ ਚੁੱਕਿਆ ਸੀ, ਉਹ ਸੀ ਅੰਕਿਤਾ। ਹੁਣ ਪੁਲਿਸ ਬਿਨਾਂ ਦੇਰੀ ਕੀਤੇ ਅੰਕਿਤਾ ਦੇ ਸਹੁਰੇ ਘਰ ਪਹੁੰਚਦੀ ਹੈ ਤੇ ਉੱਥੇ ਜਾ ਕੇ ਅੰਕਿਤਾ ਦੇ ਨਾਲ ਬਹੁਤ ਹੀ ਤਿੱਖੇ ਸਵਾਲ ਕਰਦੀ ਹੈ, ਜਿਸ ਤੋਂ ਬਾਅਦ ਅੰਕਿਤਾ ਦਾ ਰੰਗ ਉੱਡ ਜਾਂਦਾ ਹੈ ਤੇ ਪੁਲਿਸ ਵਾਲੇ ਉਹਨੂੰ ਕਹਿੰਦੇ ਨੇ ਕਿ ਜਿਸ ਦਿਨ ਉਹਦਾ ਕਤਲ ਹੋਇਆ ਸੀ ਉਸ ਦਿਨ ਤੇਰੇ ਫੋਨ ਤੋਂ ਪੈਂਤੀ ਵਾਰੀ ਫੋਨ ਮਨੋਜ ਨੂੰ ਕੀਤਾ ਗਿਆ ਸੀ, ਪਰ ਇਸ ਗੱਲ ਨੂੰ ਉਹ ਮੰਨਣ ਲਈ ਤਿਆਰ ਨਹੀਂ ਹੁੰਦੀ। ਉਹ ਕਹਿੰਦੀ ਹੈ ਕਿ ਮੈਂ ਫੋਨ ਨਹੀਂ ਕੀਤਾ। ਪੁਲਿਸ ਵਾਲਿਆਂ ਨੇ ਹੁਣ ਸੋਚਿਆ ਕਿ ਕਿਉਂ ਨਾ ਅੰਕਿਤਾ ਦਾ ਜਿਹੜਾ ਘਰ ਵਾਲਾ ਸੀ ਯੂਪੀ ਪੁਲਿਸ ਦੇ ਵਿੱਚ ਸੀ, ਉਹਨੂੰ ਆਉਣ ਤੱਕ ਇੰਤਜ਼ਾਰ ਕੀਤਾ ਜਾਵੇ। ਜਦੋਂ ਸ਼ਾਮ ਨੂੰ ਘਰ ਆਉਂਦਾ ਹੈ ਤਾਂ ਪੁਲਿਸ ਮਹਿੰਦਰ ਕੋਲੋਂ ਪੁੱਛਗਿੱਛ ਕਰਦੀ ਹੈ। ਪੁਲਿਸ ਸਭ ਤੋਂ ਪਹਿਲਾਂ ਤਾਂ ਮਹਿੰਦਰ ਨੂੰ ਦੇਖਦੀ ਹੈ ਜੋ ਕਿ ਪੁਲਿਸ ਦੇ ਵਿੱਚ ਤੈਨਾਤ ਸੀ। ਇਹਦੇ ਹੱਥ ਦੇ ਉੱਤੇ ਇੱਕ ਪੱਟੀ ਬੰਨੀ ਹੋਈ ਸੀ। ਪੁਲਿਸ ਸਭ ਤੋਂ ਪਹਿਲਾਂ ਇਹ ਪੁੱਛਦੀ ਹੈ ਕਿ ਤੇਰੇ ਹੱਥ ਦੇ ਉੱਤੇ ਸੱਟ ਕਿਵੇਂ ਲੱਗੀ, ਪਰ ਇਹ ਸੱਚੀ ਗੱਲ ਨਹੀਂ ਦੱਸਦਾ, ਇੱਧਰ ਉੱਧਰ ਦੀਆਂ ਇਹ ਗੱਲਾਂ ਬਣਾਉਣ ਲੱਗ ਪੈਂਦਾ ਹੈ। ਹੁਣ ਪੁਲਿਸ ਦੇ ਕੋਲ ਤਾਂ ਸਬੂਤ ਸਨ ਤੇ ਇਸੇ ਸਬੂਤਾਂ ਦੇ ਆਧਾਰ ਤੇ ਪੁਲਿਸ ਇਹਨਾਂ ਦੋਨਾਂ ਨੂੰ ਹੁਣ ਚੱਕਦੀ ਹੈ ਤੇ ਪੁਲਿਸ ਥਾਣੇ ਦੇ ਵਿੱਚ ਲੈ ਕੇ ਜਾਂਦੀ ਹੈ। ਤੇ ਫਿਰ ਜਦੋਂ ਇਹਨਾਂ ਦੋਨਾਂ ਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਆਖਿਰਕਾਰ ਫਿਰ ਮਹਿੰਦਰ ਕੁਮਾਰ ਟੁੱਟਦਾ ਹੈ ਤੇ ਫਿਰ ਇਹ ਦੱਸਦਾ ਹੈ। ਹੁਣ ਮਹਿੰਦਰ ਕੁਮਾਰ ਦੱਸਦਾ ਹੈ ਕਿ ਉਹਦੀ ਪਤਨੀ ਅੰਕਿਤਾ ਦਾ ਉਹਦੇ ਪੁਰਾਣੇ ਬੁਆਏਫ੍ਰੈਂਡ ਮਨੋਜ ਦੇ ਨਾਲ ਕਾਫੀ ਦੇਰ ਤੋਂ ਰਿਲੇਸ਼ਨ ਚੱਲ ਰਿਹਾ ਸੀ ਤੇ ਜਦੋਂ ਇਹ ਡਿਊਟੀ ਤੇ ਚਲਾ ਜਾਂਦਾ ਸੀ ਤਾਂ ਮਗਰੋਂ ਮਨੋਜ ਇਹਦੇ ਘਰ ਆਉਂਦਾ ਸੀ। ਇਹ ਦੋਨੇ ਜਾਣੇ ਦਿਨੇ ਹੀ ਇੱਕ ਦੂਸਰੇ ਦੇ ਨਾਲ ਸੰਬੰਧ ਬਣਾਉਂਦੇ ਸਨ ਤੇ ਇੱਕ ਦਿਨ ਇਹਨੂੰ ਪਤਾ ਲੱਗ ਗਿਆ ਸੀ, ਜਿਸ ਤੋਂ ਬਾਅਦ ਇਹਨੇ ਰੰਗੇ ਹੱਥੀਂ ਇਹਨਾਂ ਨੂੰ ਫੜ ਵੀ ਲਿਆ ਸੀ।
ਇਹਨੇ ਹੁਣ ਮਨੋਜ ਨੂੰ ਵੀ ਉਸ ਦਿਨ ਕਾਫੀ ਝਗੜਿਆ ਸੀ ਤੇ ਆਪਣੀ ਪਤਨੀ ਨੂੰ ਵੀ ਕੁੱਟਿਆ ਸੀ, ਪਰ ਇਸ ਤੋਂ ਬਾਅਦ ਵੀ ਇਹ ਦੋਨੇ ਮੁੜੇ ਨਹੀਂ। ਹੁਣ ਇਸ ਦਿਨ ਤੋਂ ਬਾਅਦ ਵੀ ਮਨੋਜ ਨੇ ਨੋਟਿਸ ਕੀਤਾ ਸੀ ਕਿ ਜਦੋਂ ਵੀ ਉਹ ਆਪਣੀ ਪਤਨੀ ਨੂੰ ਫੋਨ ਕਰਦਾ ਸੀ ਤਾਂ ਇਹਦੀ ਪਤਨੀ ਦਾ ਫੋਨ ਬਿਜੀ ਆਉਂਦਾ ਸੀ ਤੇ ਇਹਨੂੰ ਹੁਣ ਸ਼ੱਕ ਹੀ ਨਹੀਂ, ਪੂਰਾ ਯਕੀਨ ਵੀ ਸੀ ਕਿ ਉਹਦੀ ਪਤਨੀ ਮਨੋਜ ਨੂੰ ਹੀ ਫੋਨ ਕਰਦੀ ਹੈ। ਇਹ ਹੁਣ ਫਿਰ ਤੋਂ ਇੱਕ ਵਾਰੀ ਆਪਣੀ ਪਤਨੀ ਨੂੰ ਸਮਝਾਉਂਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਉਹ ਉਹਨੂੰ ਛੱਡ ਦੇਵੇਗਾ ਜਾਂ ਫਿਰ ਉਹਨੂੰ ਜਾਨੋਂ ਮਾਰ ਦੇਵੇਗਾ। ਇਸ ਦਿਨ ਤੋਂ ਬਾਅਦ ਇਹਦੀ ਪਤਨੀ ਇਹਨੂੰ ਕਹਿੰਦੀ ਹੈ ਕਿ ਮੈਂ ਪਿੱਛੇ ਹਟਣ ਲਈ ਤਿਆਰ ਹਾਂ, ਪਰ ਜਿਹੜਾ ਮਨੋਜ ਹੈ ਉਹ ਪਿੱਛੇ ਹਟਣ ਲਈ ਤਿਆਰ ਨਹੀਂ ਹੈ। ਉਹਦੇ ਕੋਲ ਮੇਰੀਆਂ ਪੁਰਾਣੀਆਂ ਫੋਟੋਆਂ ਵੀ ਨੇ ਤੇ ਪੁਰਾਣੇ ਰਾਜ ਵੀ ਨੇ। ਉਹ ਕਹਿੰਦਾ ਹੈ ਕਿ ਜੇਕਰ ਮੈਨੂੰ ਉਹ ਨਹੀਂ ਮਿਲੀ ਤਾਂ ਉਹ ਇਹ ਸਾਰੀਆਂ ਫੋਟੋਆਂ ਤੇ ਪੁਰਾਣੇ ਰਾਜ ਜਿਹੜੇ ਉਹ ਲੋਕਾਂ ਦੇ ਸਾਹਮਣੇ ਵਾਇਰਲ ਕਰ ਦੇਗਾ। ਇਸ ਗੱਲ ਤੋਂ ਉਹ ਡਰਦੀ ਸੀ। ਹੁਣ ਇਹ ਮਹਿੰਦਰ ਕੁਮਾਰ ਇੱਕ ਪਲਾਨ ਬਣਾਉਂਦਾ ਹੈ ਤੇ ਆਪਣੀ ਪਤਨੀ ਨੂੰ ਵੀ ਨਾਲ ਲੈ ਲੈਂਦਾ ਹੈ। ਹੁਣ ਦੋ ਸਿੰਮਾਂ ਫਰਜ਼ੀ ਆਈਡੀ ਤੇ ਲੈ ਕੇ ਆਉਂਦਾ ਹੈ। ਇੱਕ ਸਿੰਮ ਆਪਣੀ ਪਤਨੀ ਨੂੰ ਦਿੰਦਾ ਹੈ ਤੇ ਇੱਕ ਸਿੰਮ ਆਪਣੀ ਪਤਨੀ ਦੇ ਜ਼ਰੀਏ ਮਨੋਜ ਕੋਲ ਭੇਜਦਾ ਹੈ। ਤੇ ਇੱਕੀ ਮਾਰਚ ਦੋ ਹਜ਼ਾਰ ਪੱਚੀ ਨੂੰ ਮਹਿੰਦਰ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਤੂੰ ਬਾਹਰ ਪਿੰਡ ਦੇ ਪੁਲੀ ਦੇ ਉੱਤੇ ਮਨੋਜ ਨੂੰ ਸੱਦੀ। ਇਹਦੀ ਹੁਣ ਪਤਨੀ ਅੰਕਿਤਾ ਮਨੋਜ ਨੂੰ ਉਸ ਪੁਲੀ ਦੇ ਉੱਤੇ ਬੁਲਾਉਂਦੀ ਹੈ ਮਿਲਣ ਵਾਸਤੇ। ਮਹਿੰਦਰ ਕੁਮਾਰ ਨੇ ਆਪਣੇ ਦੋਸਤਾਂ ਨੂੰ ਪਹਿਲਾਂ ਹੀ ਤਿਆਰ ਕਰਕੇ ਰੱਖਿਆ ਹੋਇਆ ਸੀ। ਹੁਣ ਇਸ ਪੁਲੀ ਦੇ ਉੱਤੇ ਜਦੋਂ ਮਨੋਜ ਤੇ ਅੰਕਿਤਾ ਮਿਲ ਰਹੇ ਹੁੰਦੇ ਨੇ, ਮੁਲਾਕਾਤ ਕਰਦੇ ਨੇ, ਤੇ ਜਿਸ ਤਰ੍ਹਾਂ ਹੀ ਇਹਨਾਂ ਦੀ ਮੁਲਾਕਾਤ ਖਤਮ ਹੁੰਦੀ ਹੈ ਤੇ ਉਸੇ ਸਮੇਂ ਹੀ ਅੰਕਿਤਾ ਦਾ ਪਤੀ ਮਹਿੰਦਰ ਕੁਮਾਰ ਆਪਣੇ ਤਿੰਨਾਂ ਦੋਸਤਾਂ ਦੇ ਨਾਲ ਉਹ ਜਗ੍ਹਾ ਤੇ ਪਹੁੰਚ ਜਾਂਦਾ ਹੈ ਤੇ ਇਹਨਾਂ ਕੋਲ ਤੇਜ਼ਧਾਰ ਹਥਿਆਰ ਸਨ ਤੇ ਇਹਨਾਂ ਹਥਿਆਰਾਂ ਦੇ ਨਾਲ ਹੀ ਇਹ ਮਨੋਜ ਦੇ ਉੱਤੇ ਵੀਹ ਤੋਂ ਤੇਈ ਵਾਰ ਕਰਦੇ ਨੇ, ਜਿਸ ਤੋਂ ਬਾਅਦ ਇਹਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਸ ਤੋਂ ਬਾਅਦ ਇਹ ਰੋਹਿਤ ਨੂੰ ਵੀ ਉਸੇ ਹੀ ਹਥਿਆਰਾਂ ਦੇ ਨਾਲ ਮਾਰਦੇ ਨੇ। ਹਾਲਾਂਕਿ ਇਹਨਾਂ ਦਾ ਇਹ ਪਲਾਨ ਨਹੀਂ ਸੀ ਕਿ ਰੋਹਿਤ ਨੂੰ ਮਾਰਨਾ, ਪਰ ਜੇਕਰ ਇਹ ਕਹਿੰਦਾ ਹੈ ਕਿ ਰੋਹਿਤ ਨੂੰ ਨਾ ਮਾਰਿਆ ਜਾਂਦਾ ਤਾਂ ਇਹਨਾਂ ਦਾ ਸਾਰਾ ਭਾਂਡਾ ਫੁੱਟ ਜਾਣਾ ਸੀ, ਇਹਨੇ ਸਾਰਾ ਕੁਝ ਜਾ ਕੇ ਬਾਹਰ ਦੱਸ ਦੇਣਾ ਸੀ। ਇਸ ਲਈ ਮਜਬੂਰਨ ਰੋਹਿਤ ਨੂੰ ਵੀ ਮਾਰਨਾ ਪਿਆ। ਇਸ ਤਰ੍ਹਾਂ ਇਸ ਕੇਸ ਦਾ ਖੁਲਾਸਾ ਹੋਇਆ ਸੀ। ਨਜਾਇਜ਼ ਰਿਸ਼ਤਿਆਂ ਦੇ ਚਲਦਿਆਂ ਇੱਕ ਵਾਰੀ ਫਿਰ ਤੋਂ ਇੱਕ ਆਸ਼ਕ ਨੂੰ ਤੇ ਇੱਕ ਬੇਕਸੂਰ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।